ਦੋਸਤੋ, ਸਾਡੀ ਅਕਸਰ ਕੋਸ਼ਿਸ਼ ਹੁੰਦੀ ਹੈ ਜਦੋਂ ਵੀ ਕੋਈ ਭਖਵਾਂ ਮੁੱਦਾ ਹੋਵੇ ਜਾਂ ਕਿਸੇ ਤਰ੍ਹਾਂ ਦਾ ਇਹੋ ਜਿਹਾ ਮੁੱਦਾ ਹੋਵੇ ਜਿਹੜਾ ਦੇਸ਼ ਦਾ, ਪੰਜਾਬ ਦਾ, ਰਾਜ ਦੀ ਗੱਲ ਜਿਹਦੇ ਵਿੱਚ ਕਰਨੀ ਹੋਵੇ ਜਾਂ ਦੇਸ਼ ਦੇ ਵਿੱਚ ਕੋਈ ਕਿਸੇ ਨਾ ਕਿਸੇ ਤਰ੍ਹਾਂ ਦੀ ਘਟਨਾਵਾਂ ਵਾਪਰੇ ਜਾਂ ਕੋਈ ਖੁਸ਼ੀ ਕਿਸੇ ਵੀ ਤਰ੍ਹਾਂ ਦੀ ਹੋਵੇ, ਉਹਦੇ ਸੰਬੰਧੀ ਲਿਆ ਕੇ ਅਸੀਂ ਆਪਣੇ ਨਾਲ ਆਪਣੇ ਮੰਚ ਤੇ ਜਿਹੜੇ ਸਿੱਖਿਆ ਸ਼ਾਸਤਰੀ ਹੈ, ਬੁੱਧੀਜੀਵੀ ਆ ਤੇ ਸਾਡੇ ਸੀਨੀਅਰ ਜਰਨਲਿਸਟ ਵੀ ਹੈਗੇ ਆ, ਤੇ ਉਹਨਾਂ ਦੇ ਨਾਲ ਅਸੀਂ ਗੱਲ ਕਰਦੇ ਹਾਂ ਜਿਹੜੇ ਸਮੇਂ-ਸਮੇਂ ਤੇ ਖਬਰ ਨੂੰ ਲੈ ਕੇ ਜਿੱਥੇ ਪੜਚੋਲ ਕਰਦੇ, ਉੱਥੇ ਚਿੰਤਾ ਵੀ ਕਰਦੇ, ਚਿੰਤਨ ਵੀ ਕਰਦੇ ਤੇ ਸਮਾਧਾਨ ਵੀ ਗੱਲ ਕਰਦੇ ਆ। ਸਾਡੀ ਡਿਊਟੀ ਇਹ ਹੁੰਦੀ ਹੈ ਕਿ ਅਸੀਂ ਆਪਣੇ ਮੰਚ ਤੇ ਲਿਆ ਕੇ ਗੱਲ ਕਰੀਏ। ਜਿਹੜਾ ਸਮਾਧਾਨ ਕਰਨਾ ਉਹ ਸਰਕਾਰਾਂ ਦਾ ਕੰਮ ਆ, ਪਰ ਅਸੀਂ ਆਪਣੀ ਡਿਊਟੀ ਬਖੂਬੀ ਨਿਭਾਉਂਦੇ ਹੋਏ ਅਸੀਂ ਸਿੱਖਿਆ ਸ਼ਾਸਤਰੀ ਜਿਹੜੇ ਸਾਡੇ ਨੇ, ਜਿਹੜੇ ਸੀਨੀਅਰ ਜਰਨਲਿਸਟ ਨੇ ਸੰਜੀਵ ਕੁਮਾਰ ਸ਼ਰਮਾ ਜੀ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਇਹਨਾਂ ਸਾਰਿਆਂ ਮੁੱਦਿਆਂ ਨੂੰ ਲੈ ਕੇ ਵੀ ਪੰਜਾਬ ਦੇ, ਇੰਡੀਆ ਦੇ, ਭਾਰਤ ਦੇ ਕਿਹੜੇ ਕਿਹੜੇ ਗੱਲ ਹੋਈ। ਸਰ, ਪਿਛਲੇ ਦਿਨੀ ਪਹਿਲਾਂ ਤਾਂ ਤੁਹਾਡਾ ਸਵਾਗਤ ਕਰ ਲਈਏ ਲਿਵਿੰਗ ਇੰਡੀਆ ਤੇ। ਸੰਜੀਵ ਸਰ, ਤੁਹਾਡਾ ਸਵਾਗਤ ਹੈ ਜੀ ਸੰਜੀਵ ਜੀ। ਤੇ ਉਹ ਤੋਂ ਬਾਅਦ ਅਸੀਂ ਹੁਣ ਗੱਲ ਕਰੀਏ ਜਿਹੜੀ ਆ ਬੜੇ ਭਖਵਾਂ ਮੁੱਦਾ ਹੈ ਜਿਹੜਾ ਪਾਰਲੀਮੈਂਟ ਤੇ ਅਟੈਕ ਹੋਇਆ ਬੀਤੇ ਕੱਲ੍ਹ, ਉਹਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਐਜ਼ ਏ ਪੜਚੋਲਕ, ਐਜ਼ ਏ ਮਤਲਬ ਬੁੱਧੀਜੀਵੀ, ਐਜ਼ ਏ ਸੀਨੀਅਰ ਜਰਨਲਿਸਟ ਜੀ?
ਅਜਨੋਹਾ ਜੀ, ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਸ਼ੁਕਰੀਆ, ਲਿਵਿੰਗ ਇੰਡੀਆ ਦੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ। ਗੱਲ ਕਰੀਏ ਕੱਲ, ਬੀਤੇ ਕੱਲ ਅਸੀਂ ਕਹਿ ਸਕਦੇ ਬਰਸੀ ਸੀ 21ਵੀਂ, ਕਿਉਂਕਿ ਪਾਰਲੀਮੈਂਟ ਤੇ ਪਹਿਲਾਂ ਵੀ ਅਟੈਕ ਇੱਕ ਵਾਰੀ ਹੋ ਚੁੱਕਾ। ਅਗਰ ਓਵਰਆਲ ਅਸੀਂ ਗੱਲ ਕਰੀਏ ਤਾਂ ਪਾਰਲੀਮੈਂਟ ਦੇ ਵਿੱਚ ਲਗਭਗ ਤਿੰਨ ਵਾਰੀ ਅਟੈਕ ਅਸੀਂ ਕਹਿ ਸਕਦੇ ਹੋ ਚੁੱਕਾ। ਇੱਕ ਵਾਰੀ ਭਗਤ ਸਿੰਘ ਵੇਲੇ ਬੰਬ ਸੁੱਟਿਆ ਗਿਆ ਸੀ, ਦੂਜੇ ਵੇਲੇ ਅਸੀਂ ਦੇਖਦੇ ਹਾਂ ਕਿ ਅਟਲ ਬਿਹਾਰੀ ਵਾਜਪਾਈ ਦੀ ਗਵਰਨਮੈਂਟ ਵੇਲੇ ਬੜਾ ਵੱਡਾ ਹਮਲਾ ਜਿਹੜਾ ਹੋਇਆ, ਔਰ ਕੱਲ ਉਹਦੀ ਬਰਸੀ ਸੀ। 21ਵੀਂ ਬਰਸੀ ਦੇ ਮੌਕੇ ਦੇ ਉੱਤੇ ਪਾਰਲੀਮੈਂਟ ਦੇ ਵਿੱਚ, ਨਵੀਂ ਪਾਰਲੀਮੈਂਟ ਜਿਹੜੀ ਬਿਲਡਿੰਗ ਬਣੀ, ਜਿਹਨੂੰ ਅਸੀਂ ਬਹੁਤ high profile, high security zone ਕਹਿੰਦੇ ਆ ਉਸ ਦੇ ਵਿੱਚ ਇੱਕ ਹਮਲਾ ਹੋ ਜਾਣਾ, ਔਰ ਹਮਲਾ ਵੀ ਇਸ ਤਰੀਕੇ ਨਾਲ ਹੋ ਜਾਣਾ ਕਿ ਬੰਦੇ ਜਿਹੜੇ ਆ ਉਹ ਵਿਜ਼ਟਰ ਗੈਲਰੀ 'ਚ ਪਹੁੰਚਦੇ ਆ, ਵਿਜ਼ਟਰ ਗੈਲਰੀ ਤੋਂ ਲਟਕ ਕੇ ਪਾਰਲੀਮੈਂਟ ਮੈਂਬਰਾਂ ਦੇ ਵਿੱਚ ਪਹੁੰਚ ਜਾਂਦੇ ਆ, ਉੱਥੇ ਪਹੁੰਚ ਕੇ ਉਹ ਸਪਰੇਅ ਗੈਸ ਕਰਦੇ ਆ ਔਰ ਧੂਏ ਵਾਲਾ ਜਿਹੜਾ ਉੱਥੇ ਉਹ ਚਲਾਉਂਦੇ ਆ, ਔਰ ਉਸ ਤੋਂ ਬਾਅਦ ਮੈਂਬਰ ਆਫ ਪਾਰਲੀਮੈਂਟ ਜਿਹੜੇ ਆ ਉਹ ਉਹਨਾਂ ਨੂੰ ਫੜਦੇ, ਦਬੋਚਦੇ ਆ।
ਜੀ, ਜੀ।
ਪਾਰਲੀਮੈਂਟ ਦਾ ਸੈਸ਼ਨ ਜਿਹੜਾ ਉਸ ਨੂੰ ਰੋਕਿਆ ਜਾਂਦਾ, ਔਰ ਬਾਹਰ ਪਾਰਲੀਮੈਂਟ ਦੇ ਦੋ ਮੈਂਬਰ ਉਹਨਾਂ ਦੇ ਹੋਰ, ਜਿਹਨਾਂ ਵਿੱਚ ਇੱਕ ਲੜਕੀ ਨੀਲਮ ਹੈ ਔਰ ਇੱਕ ਹੋਰ ਲੜਕਾ ਜਿਹੜਾ, ਇਹ ਬਾਹਰ ਨਾਅਰੇਬਾਜ਼ੀ ਕਰਦੇ ਆ, ਉਹਨਾਂ ਨੂੰ ਵੀ ਫੜਿਆ ਜਾਂਦਾ। ਸੋ ਇਹ ਸਾਰੀ ਵਿਉਂਤਬੰਦੀ ਜਿਹੜੀ ਆ ਉਹ ਹੁੰਦੀ ਆ ਕਿ ਕਿਸ ਤਰੀਕੇ ਦੇ ਨਾਲ ਇਹ ਅਟੈਕ ਹੋਇਆ।
ਬੜੀ ਯੋਜਨਾਬੱਧ ਤਰੀਕੇ ਦੇ ਨਾਲ ਜੀ।
ਹੁਣ ਇਹਦੇ ਵਿੱਚ ਇੱਕ ਚੀਜ਼ ਇਹ ਵੀ ਸਾਹਮਣੇ ਆਈ ਕਿ ਇਹ ਜਿਹੜੇ ਬੰਦੇ ਵਿਜ਼ਟਰ ਗੈਲਰੀ 'ਚ ਕਿੱਦਾਂ ਪਹੁੰਚੇ, ਔਰ ਉਹਨਾਂ ਵਾਸਤੇ ਬਕਾਇਦਾ ਪਾਸ ਇਸ਼ੂ ਹੁੰਦਾ, ਔਰ ਭਾਰਤੀ ਜਨਤਾ ਪਾਰਟੀ ਦੇ ਐਮਪੀ ਵੱਲੋਂ ਉਹ ਪਾਸ ਜਿਹੜਾ ਉਹਨਾਂ ਨੂੰ ਜਾਰੀ ਕੀਤਾ ਗਿਆ ਸੀ। ਇਹ ਵੀ ਇੱਕ ਬੜਾ ਕਹਿ ਸਕਦੇ ਕਿ ਇੱਕ ਬਹੁਤ ਵੱਡੀ ਇੱਕ ਗੱਲ ਕਹਿ ਸਕਦੇ ਜੀ ਕਿ ਜੇ ਕਿਸੇ ਆਪੋਜੀਸ਼ਨ ਦੇ ਪਾਰਟੀ ਦੇ ਬੰਦੇ ਨੇ ਪਾਸ ਇਸ਼ੂ ਕੀਤਾ ਹੁੰਦਾ ਤਾਂ ਸ਼ਾਇਦ ਨੈਸ਼ਨਲ ਮੀਡੀਆ 'ਚ ਅੱਜ ਇੱਕ ਵੱਖਰਾ ਜਿਹੜਾ ਬਿਰਤਾਂਤ ਜਿਹੜਾ ਸਾਨੂੰ ਦੇਖਣ ਨੂੰ ਮਿਲਣਾ ਸੀ, ਕਿਉਂਕਿ ਇਸ ਤਰੀਕੇ ਦੇ ਨਾਲ ਹੋਣਾ ਸੀ ਕਿ ਆਪੋਜੀਸ਼ਨ ਜਿਹੜੀ ਆ ਦੇਸ਼ ਨੂੰ ਇਸ ਤਰ੍ਹਾਂ ਕਰ ਰਹੀ, ਲੇਕਿਨ ਚੂੰਕਿ ਰੂਲਿੰਗ ਗਵਰਨਮੈਂਟ ਹੈ, 2006 ਦੇ ਵਿੱਚ ਜਦੋਂ ਅਟੈਕ ਹੋਇਆ ਸੀਗਾ ਉਦੋਂ ਵੀ ਸਬੱਬੀ ਅਸੀਂ ਅਗਰ ਗੱਲ ਕਰੀਏ ਤਾਂ ਉਸ ਵੇਲੇ ਵੀ ਭਾਰਤੀ ਜਨਤਾ ਪਾਰਟੀ ਸਰਕਾਰ ਸੀ, ਅਟਲ ਬਿਹਾਰੀ ਵਾਜਪੇਈ ਦੀ ਸਰਕਾਰ ਸੀ ਔਰ ਦੇਸ਼ ਦੇ ਸਭ ਤੋਂ ਤਾਕਤਵਰ ਕਹੇ ਜਾਣ ਵਾਲੇ ਲਾਲ ਕ੍ਰਿਸ਼ਨ ਅਡਵਾਨੀ ਉਦੋਂ ਹੋਮ ਮਿਨਿਸਟਰ ਸੀ ਔਰ ਅੱਜ ਦੇ ਸਮੇਂ ਵਿੱਚ ਵੀ ਭਾਰਤੀ ਜਨਤਾ ਪਾਰਟੀ ਸਰਕਾਰ ਹੈ ਔਰ ਦੇਸ਼ ਦੇ ਸਭ ਤੋਂ ਤਾਕਤਵਰ ਹੋਮ ਮਿਨਿਸਟਰ ਅਮਿਤ ਸ਼ਾਹ।
ਸੰਦਿਗਧ ਗੱਲ ਹੈ
ਪਾਰਲੀਮੈਂਟ ਤੇ ਅਟੈਕ ਹੋ ਗਿਆ ਔਰ ਜਿਹੜੇ ਦੋਨੇ ਬੰਦੇ ਜਿਹੜੇ ਦਬੋਚੇ ਗਏ, ਉਹਦੇ ਵਿੱਚ ਆਪੋਜੀਸ਼ਨ ਦੇ ਬੰਦਿਆਂ ਨੇ ਉਹਨਾਂ ਦੋਨਾਂ ਜਿਹੜੇ ਪਾਰਲੀਮੈਂਟ ਪਹੁੰਚਣ ਵਾਲੇ ਬੰਦਿਆਂ ਨੂੰ ਦਬੋਚਿਆ, ਜਿਨ੍ਹਾਂ ਵਿੱਚ ਅੰਮ੍ਰਿਤਸਰ ਤੋਂ ਜਿਹੜੇ ਸਾਡੇ ਮੈਂਬਰ ਪਾਰਲੀਮੈਂਟ ਔਜਲਾ ਸਾਹਿਬ ਔਰ ਇੱਕ ਨਾਲ ਹੋਰ ਬੰਦੇ, ਉਹਨਾਂ ਨੇ ਦਬੋਚਿਆ ਔਰ ਉਹ ਬਾਅਦ ਦੇ ਵਿੱਚੋਂ ਉਹਨਾਂ ਨੂੰ ਲੈ ਕੇ ਗਏ। ਹੁਣ ਇਹਦੀ ਬਹੁਤ ਵਿਸਤ੍ਰਿਤ ਜਾਂਚ ਜਿਹੜੀ ਆ ਹੋਏਗੀ, ਕਿਉਂਕਿ ਬਹੁਤ ਹਾਈ ਲੈਵਲ ਦੀ ਸਿਕਿਉਰਿਟੀ ਹੁੰਦੀ ਹੈ ਉੱਥੇ। ਤੁਸੀਂ ਆਪਣੀ ਜੇਬ ਚੋਂ ਕਾਗਜ਼ ਵੀ ਅਗਰ ਕੱਢਦੇ ਆ ਤਾਂ ਇੱਕਦਮ ਜਾਂਚ ਦੇ ਘੇਰੇ 'ਚ ਆਉਂਦਾ ਕਿ ਕਿੱਦਾਂ। ਲੇਕਿਨ ਉਹ ਸਪਰੇਅ ਦੇ ਉਹ ਕੈਨ ਨਾਲ ਲੈ ਕੇ ਚਲੇ ਗਏ ਔਰ ਉਸ ਜਗ੍ਹਾ ਦੇ ਉੱਤੇ ਪਹੁੰਚੇ, ਕਿਉਂਕਿ ਇੱਕ ਜਗ੍ਹਾ ਨਹੀਂ, ਦੋ ਜਗ੍ਹਾ ਨਹੀਂ, ਕਈ ਜਗ੍ਹਾ ਦੇ ਉੱਤੇ ਚੈਕਿੰਗ ਹੁੰਦੀ ਹੈ ਔਰ ਉਹਦੇ ਬਾਵਜੂਦ ਉਹ ਬੰਦੇ ਉੱਥੇ ਕਿੱਦਾਂ ਪਹੁੰਚ ਗਏ। ਔਰ ਖਾਸ ਕਰਕੇ ਕੱਲ੍ਹ ਦਾ ਦਿਨ, ਕਿਉਂਕਿ ਇਸ ਦਿਨ ਨੂੰ ਅਸੀਂ ਬਰਸੀ ਦੇ ਤੌਰ ਤੇ ਮਨਾਉਂਦੇ, 21 ਸਾਲ ਹੋ ਗਏ ਸੀ ਉਸ ਅਟੈਕ ਹੋਏ ਨੂੰ।
ਮਨਾਇਆ
ਕੱਲ੍ਹ ਦਾ ਦਿਨ ਤਾਂ ਬਹੁਤ ਚਾਕ ਚੌਬੰਦ ਹੋਣ ਵਾਲਾ ਸੀ, ਲੇਕਿਨ ਉਹਦੇ ਬਾਵਜੂਦ ਉਹਨਾਂ ਨੇ ਵੀ ਪ੍ਰੋਪਰ ਰੇਕੀ ਕੀਤੀ ਹੋਈ ਸੀ ਔਰ ਇੱਕ ਹਰਿਆਣੇ ਦੇ ਵਿੱਚੋਂ ਔਰ ਉੱਤਰ ਪ੍ਰਦੇਸ਼ ਦੇ ਵਿੱਚੋਂ ਔਰ ਸਾਰੇ ਜਿਹੜੇ ਬੰਦੇ ਚਾਰੇ ਅਲੱਗ-ਅਲੱਗ ਜਗ੍ਹਾ ਨੂੰ ਬਿਲੋਂਗ ਕਰਦੇ ਔਰ ਉਸ ਤੋਂ ਬਾਅਦ ਉਹਨਾਂ ਨੇ ਆਪਸ 'ਚ ਕਿੱਦਾਂ ਕਨੈਕਸ਼ਨ ਸੀਗਾ, ਇਹ ਸਾਰਾ ਜਾਂਚ ਜਿਹੜੀ ਆ ਉਹਦੇ ਉੱਤੇ ਬੜੀ ਬਾਰੀਕੀ ਦੇ ਨਾਲ ਚੱਲ ਰਹੀ ਹੈ ਔਰ ਲੱਗਦਾ ਕਿ ਆਉਣ ਵਾਲੇ ਸਮੇਂ ਵਿੱਚ ਇਹਦੇ ਬੜੇ ਕੁਝ ਹੋਰ ਨਤੀਜੇ ਜਿਹੜੇ ਸਾਹਮਣੇ ਆ ਸਕਦੇ।
ਹੋਰ ਮਤਲਬ ਇਹਦੇ ਵਿੱਚ ਇੱਕ ਜਿਹੜੀ ਗੱਲ ਜਿਹੜੀ ਨਿਕਲਣ ਦੀ ਸੰਭਾਵਨਾ ਹੈ, ਕਿਉਂਕਿ ਮੌਜੂਦਾ ਸਰਕਾਰ ਵੇਲੇ ਇਹੋ ਜਿਹੀ ਘਟਨਾ ਵਾਪਰੀ ਹੈ।
ਜੀ ਜੀ ਜੀ।
ਸੋ ਸਰ, ਅਸੀਂ ਗੱਲ ਕਰੀਏ, ਆਪਾਂ ਭਾਰਤ ਦੀ ਗੱਲ ਕਰਦੇ ਹਾਂ, ਇੰਡੀਆ ਦੀ ਗੱਲ ਕਰਦੇ ਹਾਂ, ਪਿਛਲੇ ਸਮੇਂ ਦੇ ਦੌਰਾਨ ਜਿਹੜਾ ਵੱਖ-ਵੱਖ ਸੂਬਿਆਂ ਦੇ ਵਿੱਚ ਇਲੈਕਸ਼ਨਾਂ ਹੋਈਆਂ।
ਮੋਦੀ ਦੇ ਨਾਂ ਦੇ ਉੱਤੇ ਇਲੈਕਸ਼ਨ ਲੜੇ।
ਜੀ।
ਮੱਧ ਪ੍ਰਦੇਸ਼ ਹਾਲਾਂਕਿ ਸ਼ਿਵਰਾਜ ਚੌਹਾਨ ਬਹੁਤ ਪਾਵਰਫੁਲ ਕਦਾਵਰ ਨੇਤਾ, ਜਿਹੜੇ ਚਾਰ ਵਾਰੀ ਪਹਿਲਾਂ ਮੁੱਖ ਮੰਤਰੀ ਰਹਿ ਚੁੱਕੇ, ਪੰਜਵੀਂ ਵਾਰੀ ਉਹਨਾਂ ਦਾ ਆਸ ਸੀਗੀ ਕਿ ਉਹ ਜਿਹੜਾ ਉਹਨਾਂ ਦਾ ਚਾਂਸ ਆਏਗਾ। ਬਹੁਤ ਉਹਨਾਂ ਨੇ ਲਗਾਤਾਰ ਕੋਸ਼ਿਸ਼ਾਂ ਕੀਤੀਆਂ, ਲੇਕਿਨ ਭਾਰਤੀ ਜਨਤਾ ਪਾਰਟੀ ਨੇ ਜਦੋਂ ਇਹਨਾਂ ਨਾਮ ਐਲਾਨਣੇ ਸੀਗੇ ਸੂਬਿਆਂ ਦੇ ਮੁੱਖ ਮੰਤਰੀਆਂ ਦੇ, ਤਾਂ ਉਸ ਵੇਲੇ ਕਈ ਚੀਜ਼ਾਂ ਨੂੰ ਧਿਆਨ ਵਿੱਚ ਰੱਖਿਆ। ਵੱਡੇ ਵੱਡੇ ਸੀਨੀਅਰ ਨੇਤਾ ਜਿਹੜੇ ਉਹਨਾਂ ਨੂੰ ਇੱਕ ਕਿਸਮ ਦੇ ਨਾਲ ਉਹਨਾਂ ਨੇ ਵਾਈਪ ਆਊਟ ਕਰ ਦਿੱਤਾ, ਸਾਈਡ ਲਾਈਨ ਕਰਤਾ। ਔਰ ਇਹਨਾਂ ਇਲੈਕਸ਼ਨ 'ਚ ਇੱਕ ਹੋਰ ਚੀਜ਼ ਵੀ ਇਹਨਾਂ ਨੇ ਐਕਸਪੈਰੀਮੈਂਟ ਕੀਤਾ ਕਿ ਇਹਨਾਂ ਨੇ ਕੇਂਦਰ ਦੇ ਬਹੁਤ ਸਾਰੇ ਮੰਤਰੀਆਂ ਨੂੰ ਉੱਥੇ ਇਲੈਕਸ਼ਨ ਲੜਵਾਇਆ।
ਜੀ।
ਇਹ ਇਹੋ ਜਿਹਾ ਸ਼ਾਇਦ ਪਹਿਲੀ ਵਾਰ ਦੇਖਣ ਨੂੰ ਮਿਲਿਆ ਕਿ ਕੇਂਦਰ ਦੀ ਮੰਤਰਾਲੇ ਦੇ ਵਿੱਚ ਜਿਹੜੇ ਮੰਤਰੀ ਹੋਣ, ਸਿਟਿੰਗ ਮਿਨਿਸਟਰ ਹੋਣ, ਉਹਨਾਂ ਨੂੰ ਵਿਧਾਨ ਸਭਾ ਦਾ ਇਲੈਕਸ਼ਨ ਲੜਨ ਵਾਸਤੇ ਕਿਹਾ ਜਾਏ ਔਰ ਉਹ ਇਲੈਕਸ਼ਨ ਲੜਿਆ ਔਰ ਉਹ ਇਲੈਕਸ਼ਨ ਜਿੱਤੇ ਵੀ। ਔਰ ਉਸ ਤੋਂ ਬਾਅਦ ਜਿੱਤਣ ਤੋਂ ਬਾਅਦ ਇਹ ਸੀਗਾ ਕਿ ਰਾਜਸਥਾਨ ਦੇ ਵਿੱਚ ਵਸੁੰਧਰਾ ਰਾਜੇ ਸਿੰਧੀਆ, ਹਾਲਾਂਕਿ ਉਹਦਾ ਖੇਮਾ ਬੜਾ ਸਟਰੋਂਗ ਸੀਗਾ, ਲੱਗ ਰਿਹਾ ਸੀ ਕਿ ਮੁਸੀਬਤ ਹੋ ਸਕਦੀ, ਲੇਕਿਨ ਉਹ ਸਾਰੀਆਂ ਚੀਜ਼ਾਂ ਨੂੰ ਟੈਕਲ ਕੀਤਾ। ਛੱਤੀਸਗੜ੍ਹ ਦੇ ਵਿੱਚ ਇਹਨਾਂ ਨੇ ਆਦੀਵਾਸੀ ਚਿਹਰਾ ਜਿਹੜਾ ਉਸ ਨੂੰ ਸਾਹਮਣੇ ਲਿਆਂਦਾ, ਜਿਹਦੇ ਵਿੱਚ ਅਸੀਂ ਜਿਹੜੇ ਵਿਸ਼ਨੂੰ ਦੇਵ ਰਾਏ ਉਹਨਾਂ ਨੂੰ ਬਣਾਇਆ, ਮੁੱਖ ਮੰਤਰੀ ਬਣਾ ਦਿੱਤਾ।
ਜੀ
ਮੱਧ ਪ੍ਰਦੇਸ਼ ਦੇ ਵਿੱਚ ਇਹਨਾਂ ਨੇ ਸ਼ਿਵਰਾਜ ਚੌਹਾਨ ਨੂੰ ਸਾਈਡਲਾਈਨ ਕਰਕੇ ਉਹਨਾਂ ਦੀ ਜਗ੍ਹਾ ਨਵਾਂ ਚਿਹਰਾ ਜਿਹੜਾ ਉਹ ਸਾਹਮਣੇ ਲੈ ਕੇ ਆਂਦਾ। ਔਰ ਇਸੇ ਤਰੀਕੇ ਦੇ ਨਾਲ ਅਗਰ ਅਸੀਂ ਰਾਜਸਥਾਨ ਦੀ ਗੱਲ ਕਰੀਏ ਤਾਂ ਉੱਥੇ ਉਹਨਾਂ ਨੇ ਭਜਨ ਰਾਮ ਜਿਹੜੇ ਆ ਉਹਨਾਂ ਨੂੰ, ਸ਼ਰਮਾ ਜੀ, ਉਹਨਾਂ ਨੂੰ ਜਿਹੜਾ ਉੱਥੇ ਮੁੱਖ ਮੰਤਰੀ ਬਣਾਇਆ। ਭਜਨ ਰਾਮ ਮੁੱਖ ਮੰਤਰੀ ਜੀ ਦੀ ਇੱਕ ਖਾਸੀਅਤ ਇਹ ਵੀ ਹੈ ਕਿ ਉਹ ਪਹਿਲੀ ਵਾਰ ਮੈਂਬਰ ਵਿਧਾਨ ਸਭਾ ਬਣੇ। 5 ਦਿਨ ਪਹਿਲਾਂ ਉਹਨਾਂ ਨੂੰ ਰਿਜ਼ਲਟ ਆਉਣ ਤੋਂ ਪਹਿਲਾਂ ਇਹ ਆਸ ਨਹੀਂ ਸੀ ਕਿ ਉਹ ਐਮਐਲਏ ਵੀ ਬਣਨਗੇ, ਲੇਕਿਨ ਉਹ ਸਿੱਧੇ ਮੁੱਖ ਮੰਤਰੀ ਦੀ ਕੁਰਸੀ ਉਹਨਾਂ ਨੂੰ ਥਮਾ ਦਿੱਤੀ ਗਈ। ਹਾਲਾਂਕਿ ਕਈ ਵੀਡੀਓ ਇਹੋ ਜਿਹੇ ਵੀ ਵਾਇਰਲ ਹੋਏ ਕਿ ਜਿੱਥੇ ਵਸੁੰਧਰਾ ਰਾਜੇ ਸਿੰਧੀਆ ਨੂੰ ਉਹਨਾਂ ਦਾ ਨਾਮ ਪ੍ਰਪੋਜ਼ ਕਰਨ ਵਾਸਤੇ ਕਿਹਾ ਗਿਆ ਔਰ ਰਾਜਨਾਥ ਸਿੰਘ ਜੀ ਨੇ ਉਹਨਾਂ ਨੂੰ ਚਿੱਟ ਦਿੱਤੀ। ਜਦੋਂ ਤੋਂ ਉਹ ਨਾਮ ਦੇਖ ਕੇ ਉਹ ਇੱਕਦਮ ਹੈਰਾਨ ਹੋ ਗਿਆ, ਕਿਉਂਕਿ ਹੈਰਾਨ ਇਕੱਲੇ ਉਹ ਨਹੀਂ, ਉਹ ਪੂਰੇ ਦੇਸ਼ ਦੇ ਲੋਕਾਂ ਨੂੰ ਵੀ ਹੈਰਾਨ ਕੀਤਾ। ਔਰ ਭਾਰਤੀ ਜਨਤਾ ਪਾਰਟੀ ਨੇ ਇਸ ਤਰੀਕੇ ਦੇ ਨਾਲ ਆਪਣੀ ਸੀਨੀਅਰ ਲੀਡਰਸ਼ਿਪ ਜਿਹੜੀ ਉਸ ਨੂੰ ਇੱਕ ਮੈਸੇਜ ਵੀ ਦਿੱਤਾ ਕਿ ਸਾਰੇ ਬੰਦੇ ਜਿਹੜੇ ਆ ਉਹ ਇੱਕ ਬਰਾਬਰ ਔਰ ਕਿਸੇ ਦਾ ਮੌਕਾ ਵੀ ਭਾਰਤੀ ਜਨਤਾ ਪਾਰਟੀ 'ਚ ਆ ਸਕਦਾ। ਇਹੋ ਜਿਹੀ ਐਗਜ਼ਾਮਪਲ ਗੁਜਰਾਤ ਦੇ ਵਿੱਚ ਸਾਨੂੰ ਦੇਖਣ ਨੂੰ ਮਿਲੀ ਸੀ, ਜਦੋਂ ਨਰਿੰਦਰ ਮੋਦੀ ਖੁਦ ਦੇਸ਼ ਦੇ ਜਿਹੜੇ ਗੁਜਰਾਤ ਦੇ ਮੁੱਖ ਮੰਤਰੀ ਬਣੇ ਸੀ, ਉਹ ਵੀ ਪਹਿਲਾਂ ਕਿਸੇ ਵਿਧਾਨ ਸਭਾ ਦੇ ਮੈਂਬਰ ਨਹੀਂ ਸੀਗੇ। ਔਰ ਉਸ ਤੋਂ ਬਾਅਦ ਇਹੋ ਜਿਹੀ ਐਗਜ਼ਾਮਪਲ ਸਾਨੂੰ ਉੱਤਰ ਪ੍ਰਦੇਸ਼ ਵੀ ਦੇਖਣ ਨੂੰ ਮਿਲੀ ਔਰ ਜਿਹੜਾ ਹਰਿਆਣਾ ਦੇ ਵਿੱਚ ਜਦ ਮਨੋਹਰ ਲਾਲ ਖੱਟਰ ਨੂੰ ਜਿਹੜਾ ਸੀਐਮ ਬਣਾਇਆ। ਸੋ ਇਹ ਉਹਨਾਂ ਦਾ ਫਾਰਮੂਲਾ ਬੜਾ ਕਾਮਯਾਬ ਫਾਰਮੂਲਾ ਰਿਹਾ। ਸੋ ਇਸ ਤਰੀਕੇ ਦੇ ਨਾਲ ਭਾਰਤੀ ਜਨਤਾ ਪਾਰਟੀ ਨੇ ਇਹਨਾਂ ਲੀਡਰਸ਼ਿਪ ਨੂੰ ਵੀ ਕਿਸੇ ਤਰੀਕੇ ਦੇ ਨਾਲ ਇੱਕ ਕਿਸਮ ਨਾਲ ਸੌਰਟ ਆਊਟ ਕੀਤਾ ਤੇ 2024 ਵਾਸਤੇ ਆਪਣਾ ਜਿਹੜਾ ਨੈਰੇਟਿਵ ਹੈ ਉਹ ਸੈੱਟ ਕੀਤਾ।
ਹਾਂ, ਜਿਹੜੀ ਅਸੀਂ ਵਿੱਚ ਇਸ ਚੀਜ਼ ਨੂੰ ਥੋੜ੍ਹਾ ਜਿਹਾ ਗੱਲ ਕਰੀਏ, ਕਿਉਂਕਿ ਇਲੈਕਸ਼ਨ ਤੋਂ ਪਹਿਲਾਂ ਜਿਵੇਂ ਤੁਸੀਂ ਦੱਸਿਆ ਵੀ ਜਿਹੜੇ ਬੀਜੇਪੀ ਨੇ ਸੈਂਟਰ ਤੋਂ ਲਿਆ ਕੇ ਮੰਤਰੀਆਂ ਨੂੰ ਇਲੈਕਸ਼ਨ ਲੜਾਈਆਂ, ਔਰ ਇਨ ਬਿਟਵੀਨ ਇਹ ਵੀ ਗੱਲ ਹੋਈ ਸੀ ਕਿ ਉਹਨਾਂ ਤੋਂ ਜਿੱਤਣ ਤੋਂ ਬਾਅਦ ਉਹਨਾਂ ਦੇ ਆਪਣੇ ਅਹੁਦਿਆਂ ਤੋਂ ਰਿਜ਼ਾਈਨ ਕਰਨ ਲਈ ਵੀ ਕਹਿ ਦਿੱਤਾ। ਉਦੋਂ ਹੀ ਇਹ ਗੱਲ ਲੋਕਾਂ ਨੂੰ ਭਾਂਪਣ ਲੱਗ ਪਈ ਸੀ ਵੀ ਇਸ ਵੇਲੇ ਨਰਿੰਦਰ ਭਾਈ ਮੋਦੀ ਜਿਹੜੇ ਕੋਈ ਨਾ ਕੋਈ ਇਹੋ ਜਿਹੀ ਗੱਲ ਕਰਨਗੇ ਜਿਹੜੀ ਲੋਕਾਂ ਨੂੰ ਜਿਹੜੀ ਕਿਸੇ ਵੀ ਤਰ੍ਹਾਂ ਦੇ ਜਾਣਕਾਰ ਨਹੀਂ ਹੈ, ਔਰ ਉਹ ਗੱਲ ਹੋ ਗਈ। ਸੋ ਉਹਨਾਂ ਨੇ ਪ੍ਰਤੱਖ ਦੇ ਵਿੱਚ ਲਿਆ ਕੇ ਦੱਸਤੀ ਵੀ ਜਿਹੜੇ ਲੋਕਾਂ ਨੇ ਕਦੀ ਸੋਚਿਆ ਵੀ ਨਹੀਂ ਸੀਗਾ ਕਿ ਉਹ ਸਿਆਸਤ ਦੇ ਵਿੱਚ ਉਹਨਾਂ ਨੂੰ ਅਹਿਮ ਅਹੁਦਾ ਮਿਲੂਗਾ, ਅੱਜ ਉਹਨਾਂ ਨੂੰ ਅਹਿਮ ਅਹੁਦੇ ਨਵਾਜ ਕੇ ਜਿਹੜਾ ਉਹਨਾਂ ਨੂੰ ਦਿੱਤੇ ਆ। ਸੋ ਇਹਦੇ ਨਾਲ ਬੀਜੇਪੀ ਨੇ ਜਿਹੜੀਆਂ 2024 ਦੀਆਂ ਇਲੈਕਸ਼ਨ ਆਉਣ ਵਾਲੀਆਂ, ਉਹਦੇ ਨਾਲ ਆਪਣਾ ਪਲੇਟਫਾਰਮ, ਵਧੀਆ ਪਲੇਟਫਾਰਮ ਜਿਹੜਾ ਪ੍ਰਭਾਵ ਉਹਦਾ ਜਿਹੜਾ ਬਣਾ ਲਿਆ, ਤਾਂ ਕਿ ਆਉਣ ਵਾਲੇ ਸਮੇਂ 'ਚ ਜਿਹੜੀ ਉਹਨਾਂ ਦੀ ਹੋ। ਸੋ ਸਰ, ਅਸੀਂ ਗੱਲ ਕਰੀਏ ਇਹਨਾਂ ਚੌਹਾਂ ਇਲੈਕਸ਼ਨ, ਜਿਵੇਂ ਤੁਸੀਂ ਬੜੀ ਵਧੀਆ ਤਰੀਕੇ ਨਾਲ ਇਹਨੂੰ ਐਨਾਲਾਈਜ਼ ਕੀਤਾ, ਤੇ ਨਾਲ ਦੀ ਨਾਲ ਅਸੀਂ ਪੰਜਾਬ ਦੀ ਗੱਲ ਕਰੀਏ, ਪੰਜਾਬ ਦਾ ਭਵਿੱਖ ਚਾਹੇ ਅਸੀਂ ਆਮ ਆਦਮੀ ਪਾਰਟੀ ਦਾ ਲਈਏ ਚਾਹੇ ਬੀਜੇਪੀ ਦਾ ਲਈਏ, ਕਿਉਂਕਿ ਬੀਜੇਪੀ ਵੀ ਆਪਣਾ ਇਹ ਪੰਜਾਬ ਦੇ ਵਿੱਚ ਆਪਣਾ ਹੱਕ ਜਮਾ ਰਹੀ ਹੈ, ਤੇ ਪਿਛਲੇ ਸਮੇਂ ਦੌਰਾਨ ਬੀਜੇਪੀ ਤੇ ਸ਼੍ਰੋਮਣੀ ਅਕਾਲੀ ਰੀਜਨਲ ਪਾਰਟੀ ਇਹਨਾਂ ਦੇ ਨਾਲ ਅਲਾਇੰਸ ਆ, ਤੇ ਪਿਛਲੇ ਕਿਸਾਨ ਅੰਦੋਲਨ ਨੂੰ ਲੈ ਕੇ ਇਹਨਾਂ ਦਾ ਅਲਾਇੰਸ ਜਿਹੜਾ ਟੁੱਟ ਗਿਆ। ਹੁਣ ਤੁਸੀਂ ਇਹ ਸਾਰੇ ਸਵਾਲਾਤ ਨੂੰ ਲੈ ਕੇ ਪੰਜਾਬ ਦੀ ਸਥਿਤੀ ਜਿਹੜੀ ਆਉਣ ਵਾਲੇ ਸਮੇਂ 2024 ਦੀਆਂ ਇਲੈਕਸ਼ਨਾਂ ਤੱਕ ਵੀ ਪੰਜਾਬ ਕਿਸ ਰੁਖ ਦੇ ਵਿੱਚ, ਪੰਜਾਬ ਦੀ ਸਥਿਤੀ ਜਿਹੜੀ ਕੀ ਮਤਲਬ ਹੋਊਗੀ ਆਉਣ ਵਾਲੇ ਸਮੇਂ 'ਚ?
ਦੇਖੋ, ਬੜਾ ਇੰਟਰਸਟਿੰਗ ਹੈ, ਪੰਜਾਬ ਦੀ ਸਿਆਸਤ ਬਹੁਤ ਇੰਟਰਸਟਿੰਗ ਹੋਣ ਜਾ ਰਹੀ, ਕਿਉਂਕਿ Akali dal ਨੇ ਰਿਸ਼ਤਾ ਜਦੋਂ ਤੋੜਿਆ ਔਰ ਉਹ ਭਾਜਪਾ ਜਿਹੜੀ ਆ ਉਹ ਅਲੱਗ ਹੋ ਗਈ, ਦੋਨਾਂ ਦਾ 9 ਮਾਸ ਦਾ ਰਿਸ਼ਤਾ ਇੱਕ ਕਿਸਮ ਨਾਲ ਕਹਿ ਸਕਦੇ ਕਿ ਜਦੋਂ ਇਹ ਦਾਅਵਾ ਕਰਦੇ ਸੀ ਵੀ ਸਾਡਾ 9 ਮਾਸ ਦਾ ਰਿਸ਼ਤਾ ਉਹ ਟੁੱਟ ਗਿਆ, ਲੇਕਿਨ ਇਹ ਰਿਸ਼ਤਾ ਜਿਹੜਾ ਕਿਤੇ ਨਾ ਕਿਤੇ ਪਰਦੇ ਦੇ ਅੰਦਰ ਚੱਲਦਾ ਵੀ ਰਿਹਾ।
ਬੀਤੇ ਕੱਲ੍ਹ ਹੀ Akali dal ਦੇ ਸੀਨੀਅਰ ਨੇਤਾ ਰਖੜਾ ਸਾਹਿਬ ਨੇ ਬਿਆਨ ਦਿੱਤਾ ਕਿ ਸਾਡੀ ਗੱਲਬਾਤ ਲਗਭਗ ਨੇੜੇ ਹੈ, ਅਸੀਂ ਗੱਲਬਾਤ ਕਰ ਰਹੇ ਹਾਂ ਭਾਰਤੀ ਜਨਤਾ ਪਾਰਟੀ ਨਾਲ, ਸਾਡਾ ਦੁਬਾਰਾ ਗੱਠਜੋੜ ਹੋਏਗਾ। ਦੂਜੇ ਪਾਸੇ ਵਿਜੇ ਰੂਪਾਨੀ ਜਿਹੜੇ ਭਾਰਤੀ ਸੀਨੀਅਰ ਬੀਜੇਪੀ ਦੇ ਬਹੁਤ ਸੀਨੀਅਰ ਨੇਤਾ ਨੇ, ਔਰ ਉਹਨਾਂ ਨੇ ਬਿਆਨ ਦਿੱਤਾ ਕਿ ਸਾਡੀ ਗੱਲਬਾਤ ਚੱਲ ਰਹੀ ਹੈ, ਲੇਕਿਨ ਗੱਲਾਂ ਬਾਤਾਂ ਚੱਲਦੀਆਂ ਰਹਿੰਦੀਆਂ, ਇਹਦਾ ਮਤਲਬ ਇਹ ਨਹੀਂ ਕਿ ਸਾਡਾ ਗੱਠਜੋੜ ਹੋ ਰਿਹਾ। ਹੁਣ ਇਹ ਹੋ ਵੀ ਰਿਹਾ ਜਾਂ ਨਹੀਂ ਹੋ ਰਿਹਾ, ਇਹਦੇ ਉੱਤੇ ਕਈ ਕਿਆਸ ਜਿਹੜੇ ਪਰਦੇ ਦੇ ਪਿੱਛੇ ਚੱਲ ਰਹੇ। ਆਪ ਦੀ ਸਰਕਾਰ ਹੈ ਔਰ ਦਿੱਲੀ ਵਿੱਚ ਅਸੀਂ ਦੇਖਿਆ ਜਦੋਂ ਉਹਨਾਂ ਦੀ ਪਰਜੋਰ ਸਰਕਾਰ ਬਣੀ, ਉਸ ਵੇਲੇ ਵੀ ਅਸੀਂ ਦੇਖਦੇ ਕਿ ਭਾਰਤੀ ਜਨਤਾ ਪਾਰਟੀ ਨੇ ਸਾਰੀਆਂ ਸਾਰੀਆਂ ਸੀਟਾਂ ਜਿੱਤੀਆਂ। ਪੰਜਾਬ ਦੇ ਵਿੱਚ ਉਹਨਾਂ ਦੇ ਕੋਲ ਹੁਣ ਮੌਕਾ, ਜੇ ਉਹ ਮੌਕਾ ਇਸ ਮੌਕੇ ਤੇ ਅਲਾਇੰਸ ਹੁੰਦਾ ਤਾਂ ਉਹਨਾਂ ਨੂੰ ਕਾਂਗਰਸ ਨੂੰ ਸੀਟਾਂ ਛੱਡਣੀਆਂ ਪੈਣਗੀਆਂ, ਇਹਦਾ ਮਤਲਬ ਉਹਨਾਂ ਦੀ ਲੜਾਈ ਅੱਧੀਆਂ ਸੀਟਾਂ ਵਾਸਤੇ ਰਹਿ ਗਈ, ਚਾਂਸ ਉਹਨਾਂ ਦੇ ਘੱਟ। ਸੋ ਆਪ ਵੀ ਨਹੀਂ ਚਾਹੇਗੀ ਕਿ ਅਸੀਂ ਕਿਸੇ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਕਾਂਗਰਸ ਨੂੰ ਕੋਈ ਸਪੇਸ ਦਈਏ। ਹਾਲਾਂਕਿ ਮੁੱਖ ਮੰਤਰੀ ਲਗਾਤਾਰ ਇਹ ਬਿਆਨ ਦੇ ਰਹੇ ਕਿ ਅਸੀਂ 13 ਤੇ ਇੱਕ ਚੰਡੀਗੜ੍ਹ ਦੀ 14 ਸੀਟਾਂ ਜਿੱਤਣੀਆਂ। ਦੂਜੇ ਪਾਸੇ ਰਾਜਾ ਵੜਿੰਗ ਉਹਨਾਂ ਦਾ ਬਿਆਨ ਹੈ ਕਿ ਅਸੀਂ 13 ਤੇ ਇੱਕ 14 ਸੀਟਾਂ ਜਿੱਤਣੀਆਂ ਕਾਂਗਰਸ ਵਾਸਤੇ, ਕਿਉਂਕਿ ਕਾਂਗਰਸ ਵੀ, ਪੰਜਾਬ ਦੀ ਕਾਂਗਰਸ ਖਾਸ ਕਰਕੇ ਪ੍ਰਤਾਪ ਸਿੰਘ ਬਾਜਵਾ ਹੋਣ ਜਾਂ ਹੋਰ ਸੀਨੀਅਰ ਲੀਡਰ ਜਿਹੜੇ ਆ ਕਾਂਗਰਸ ਦੇ, ਚਾਹੇ ਸੁਖਜਿੰਦਰ ਰੰਧਾਵਾ ਹੋਣ, ਉਹ ਨਹੀਂ ਚਾਹੁੰਦੇ ਕਿ ਪੰਜਾਬ ਵਿੱਚ ਅਸੀਂ ਆਪ, ਕਿਉਂਕਿ ਇੱਕ ਦੂਜੇ ਨੂੰ ਦੁਸ਼ਮਣ ਪਾਰਟੀ ਦੇ ਤੌਰ ਤੇ ਇਸ ਵੇਲੇ ਦੇਖ ਰਹੇ ਆ, ਕਿਉਂਕਿ ਬੜੀ ਪੰਜਾਬ ਦੀ ਜਿਹੜੀ ਸਿਆਸਤ ਆ ਉਹ ਇੱਕ ਡਿਫਰੈਂਟ ਪਲੇਟਫਾਰਮ ਦੇ ਉੱਤੇ ਸਾਨੂੰ ਨਜ਼ਰ ਆ ਰਹੀ। ਹੁਣ ਇਹ ਅਗਰ ਸਮਝੌਤਾ ਹੁੰਦਾ ਤੇ ਇਹਦੇ ਵਿੱਚ ਦੋਨਾਂ ਪਾਰਟੀਆਂ ਨੂੰ ਇੱਕ ਦੂਜੇ ਵਾਸਤੇ ਸਪੇਸ ਵੀ ਛੱਡਣੀ ਪਏਗੀ, ਇੱਕ ਦੂਜੇ ਦੀ ਤਲਖੀ ਵੀ ਜਿਹੜੀ ਉਸ ਨੂੰ ਘੱਟ ਕਰਨਾ ਪਏਗਾ ਔਰ ਇੱਕ ਸੁਖਾਵਾਂ ਮਾਹੌਲ ਬਣਾਉਣ ਵਾਸਤੇ। ਇਹ ਲੱਗ ਨਹੀਂ ਰਿਹਾ ਕਿ ਪੰਜਾਬ ਦੇ ਵਿੱਚ ਜਿਹੜੀ ਕਾਂਗਰਸ ਔਰ ਆਪ ਦਾ ਕਿਸੇ ਐਂਗਲ ਤੋਂ ਸੁਮੇਲ ਜਿਹੜਾ ਉਹ ਬੈਠਦਾ। ਸੋ ਆਉਣ ਵਾਲੇ ਦਿਨ ਕਾਫੀ ਇੰਟਰਸਟਿੰਗ ਹੋਣਗੇ ਕਿ ਕਿਹੜਾ ਗੱਠਜੋੜ ਕਿਹੜੇ ਦੇ ਉੱਤੇ ਭਾਰੀ ਪੈਂਦਾ।
ਬਹੁਤ ਵਧੀਆ ਤਰੀਕੇ ਨਾਲ ਤੁਸੀਂ ਐਕਸਪਲੇਨ ਕੀਤਾ ਸਰ, ਔਰ ਇਹਦੇ 'ਚ ਕੋਈ ਸ਼ੱਕ ਨਹੀਂ ਹੈ, ਲੋਕ ਵੀ ਇਸ ਚੀਜ਼ ਨੂੰ ਬੜੀ ਟਿਕਟਿਕੀ ਲਗਾ ਕੇ ਦੇਖ ਰਹੇ ਆ ਵੀ ਇਹ ਜਿਹੜਾ ਚਾਹੇ ਆਮ ਆਦਮੀ ਪਾਰਟੀ ਦਾ ਕਾਂਗਰਸ ਨਾਲ ਤੇ ਚਾਹੇ ਅਕਾਲੀ ਬੀਜੇਪੀ ਦੇ, ਕਿਉਂਕਿ ਜਦੋਂ ਤੋਂ ਇਹਨਾਂ ਦਾ ਅਲਾਇੰਸ ਕਿਸਾਨ ਅੰਦੋਲਨ ਤੋਂ ਲੈ ਟੁੱਟਿਆ, ਉਦੋਂ ਤੋਂ ਬਹੁਤ ਵਾਰ ਜਿਹੜੇ ਸੀਨੀਅਰ ਲੀਡਰ ਇਹਨਾਂ ਦੇ ਬਿਆਨ ਆਏ ਆ ਵੀ ਅਸੀਂ ਅਲਾਇੰਸ ਕਰ ਰਹੇ ਹਾਂ, ਪਰ ਨਾਲ ਦੀ ਨਾਲ ਦੂਸਰਾ ਬੰਦਾ ਉਹਨੂੰ ਕੰਡੈਮ ਕਰਦਾ ਵੀ ਸਾਡੇ ਨਹੀਂ ਹੈ, ਸਿਰਫ ਤੇ ਸਿਰਫ ਇੰਟਰਨਲ। ਸੋ ਆਉਣ ਵਾਲੇ ਸਮੇਂ 'ਚ ਜਿਹੜੀ ਸਥਿਤੀ ਕਿਸ ਤਰ੍ਹਾਂ ਦੀ ਬਣ ਰਹੀ ਹੈ, ਆਪਾਂ ਜ਼ਰੂਰ ਕੋਸ਼ਿਸ਼ ਕਰਾਂਗੇ, ਸਾਡੇ ਦਰਸ਼ਕ ਨੂੰ ਅਸੀਂ ਵੀ ਦੇਖਾਂਗੇ। ਸੋ ਸਰ, ਅਸੀਂ ਗੱਲ ਕਰੀਏ ਆਪਣੀ ਗੁਫ਼ਤਗੂ ਨੂੰ ਅੱਗੇ ਵਧਾਉਂਦੇ ਤੇ ਪਿਛਲੇ ਸਮੇਂ ਦੌਰਾਨ ਮੁੱਖ ਮੰਤਰੀ ਭਗਵੰਤ ਮਾਨ ਨੇ ਦਰਬਾਰ ਸਾਹਿਬ ਦੇ ਵਿੱਚ ਇੱਕ ਗੱਲ ਅਹਿਦ ਲਿਆ ਸੀਗਾ ਵੀ ਮੈਂ ਪੰਜਾਬ ਨੂੰ ਬਹੁਤ ਘੱਟ ਸਮੇਂ 'ਚ ਨਸ਼ਿਆਂ ਤੋਂ ਮੁਕਤ ਕਰ, ਜਿਹਦੇ ਲਈ ਉਹ ਜਿਹੜਾ ਸਿਰ ਤੋੜ ਯਤਨ ਵੀ ਕਰ ਰਹੇ ਆ। ਔਰ ਪਿਛਲੇ ਦਿਨੀ ਉਹਨਾਂ ਨੇ ਇੱਕ ਆਪਰੇਸ਼ਨ ਸੀਲ ਚਲਾਇਆ ਸੀ, ਜਿਹਦੇ ਵਿੱਚ ਪੰਜਾਬ ਦੇ ਇੰਟਰਸਟੇਟ ਨਾਕਿਆਂ ਤੇ ਨਾਕਾਬੰਦੀ ਕੀਤੀ ਸੀ ਇੱਕ ਦਿਨ। ਤੇ ਉਹ ਤੋਂ ਬਾਅਦ ਅਸੀਂ ਗੱਲ ਪੰਜਾਬ ਦੀ ਨਾਲ ਦੀ ਨਾਲ ਜੋੜ ਦਈਏ ਐਸਐਸਪੀ ਹੁਸ਼ਿਆਰਪੁਰ, ਕਿਉਂਕਿ ਅਸੀਂ ਹੁਸ਼ਿਆਰਪੁਰ ਦੀ ਗੱਲ ਕਰਦੇ ਹਾਂ, ਜਿਹੜੇ ਐਸਐਸਪੀ ਸੁਰਿੰਦਰ ਲਾਂਬਾ ਵੱਲੋਂ ਵੀ ਇੱਕ ਵਾਕਥਾਨ ਜਿਹੜੀ ਆਪਣੀ ਕੀਤੀ ਹੈ ਡੀਜੀਪੀ ਗੌਰਵ ਯਾਦਵ ਤੇ ਮੁੱਖ ਮੰਤਰੀ ਭਗਵੰਤ ਮਾਨ ਦੇ ਦਿਸ਼ਾ ਨਿਰਦੇਸ਼ਾਂ ਤੇ, ਇਹ ਕਿੰਨਾ ਕੁ ਪ੍ਰਭਾਵ ਛੱਡ ਕੇ ਗਏ ਆ ਇੰਟਰਸਟ ਜਿਹੜਾ ਸੀ ਨਾਕਾ ਸੀ ਇੰਟਰਸਟੇਟ ਤੇ, ਤੇ ਨਾਲ ਦੀ ਨਾਲ ਜਿਹੜੀਆਂ ਇਹੋ ਜਿਹੀਆਂ ਵਾਕਥਾਨ ਨਸ਼ਿਆਂ ਨੂੰ ਲੈ ਕੇ ਕਰਦੀਆਂ, ਕਿੰਨਾ ਕੁ ਪ੍ਰਭਾਵ ਛੱਡ ਰਹੀਆਂ ਜੀ?
ਦੇਖੋ, ਬੜਾ ਇੰਪੋਰਟੈਂਟ ਹੈ ਕਿ ਪੰਜਾਬ ਬਾਰਡਰ ਸਟੇਟ ਹੈ ਔਰ ਪੰਜਾਬ ਦੇ ਵਿੱਚ ਲਗਾਤਾਰ ਨਸ਼ਾ ਇੱਕ ਬਹੁਤ ਵੱਡਾ ਮੁੱਦਾ ਰਿਹਾ।
ਲਗਾਤਾਰ ਸਰਕਾਰਾਂ, ਜਿਹੜੀ ਵੀ ਮੌਜੂਦਾ ਸਰਕਾਰ ਹੁੰਦੀ, ਪਿਛਲੀ ਸਰਕਾਰ ਨੂੰ ਉਹਦੇ ਲਈ ਬਲੇਮ ਕਰਦੇ ਕਿ ਨਸ਼ੇ ਨੂੰ ਇਹਨਾਂ ਨੇ ਵਧਾਇਆ। ਇਹਦੇ ਵਾਸਤੇ ਚਾਹੇ ਕਾਂਗਰਸ ਦੀ ਸਰਕਾਰ ਸੀ, ਉਹਨਾਂ ਨੇ ਪਿਛਲੀਆਂ ਸਰਕਾਰਾਂ ਨੂੰ ਬਲੇਮ ਕੀਤਾ ਔਰ ਇਹ ਸਰਕਾਰ ਜਿਹੜੀ ਹੈ ਪਿਛਲੀਆਂ ਸਰਕਾਰਾਂ ਨੂੰ ਬਲੇਮ ਕਰਦੀ। ਅਮਰਿੰਦਰ ਸਿੰਘ ਨੇ ਵੀ ਗੁਟਕਾ ਸਾਹਿਬ ਦੀ ਸਹੁੰ ਚੁੱਕ ਕੇ ਨਸ਼ਾ ਖਤਮ ਕਰਨ ਦੀ ਗੱਲ ਕੀਤੀ ਸੀ। ਮੌਜੂਦਾ ਸੀਐਮ ਸਾਹਿਬ ਨੇ ਦਰਬਾਰ ਸਾਹਿਬ ਤੋਂ ਅਹਿਦ ਲਿਆ ਔਰ ਬਹੁਤ ਵੱਡੀ ਗਿਣਤੀ ਦੇ ਵਿੱਚ ਅਸੀਂ ਗੱਲ ਕਰੀਏ ਤਾਂ ਵਿਦਿਆਰਥੀਆਂ ਨੂੰ ਵੀ ਇਕੱਠੇ ਕੀਤਾ ਔਰ ਉਹਨਾਂ ਨੂੰ ਇੱਕ ਕਿਸਮ ਨਾਲ ਮੋਟੀਵੇਟ ਕਰਨ ਦੀ ਕੋਸ਼ਿਸ਼ ਕੀਤੀ ਕਿ ਅਸੀਂ ਨਸ਼ਿਆਂ ਤੋਂ ਬਚਣਾ। ਨਸ਼ੇ ਨੂੰ ਖਤਮ ਕਰਨਾ ਬਹੁਤ ਵੱਡਾ ਚੈਲੰਜ ਹੈ ਔਰ ਇਹਦੇ ਵਾਸਤੇ ਜਿੰਨੀ ਦੇਰ ਤੱਕ ਪੁਲਿਸ ਦਾ ਰੋਲ ਜਿਹੜਾ ਇਹਦੇ ਵਿੱਚ ਬੜਾ ਅਹਿਮ ਹੋ ਜਾਂਦਾ, ਔਰ ਜੇ ਪੁਲਿਸ ਜਿਹੜੀ ਆ ਉਹ ਸੁਹਿਰਦਗੀ ਦੇ ਨਾਲ ਕੰਮ ਕਰੇਗੀ ਤਾਂ ਹੀ ਨਸ਼ਿਆਂ ਦੇ ਉੱਤੇ ਲਗਾਮ ਲਗਾਈ ਜਾ ਸਕਦੀ। ਦੂਸਰਾ, ਸਮਾਜ ਨੂੰ ਵੀ ਕਿਤੇ ਨਾ ਕਿਤੇ ਇਹਦੇ ਵਿੱਚ ਕੰਟਰੀਬਿਊਟ ਕਰਨਾ ਪਏਗਾ। ਸੀਲ ਆਪਰੇਸ਼ਨ ਦੇ ਨਾਲ ਇਹ ਕੋਸ਼ਿਸ਼ ਹੈ ਕਿ ਕਿਸੇ ਤਰੀਕੇ ਨਾਲ ਜਿਹੜੇ ਸਾਡੇ ਇੰਟਰਸਟੇਟ ਜਿਹੜੇ ਜਿੰਨੇ ਵੀ ਨਾਕੇ ਹੈ ਉਹਨਾਂ ਉੱਤੇ ਚੈਕਿੰਗ ਹੋਏ ਤਾਂ ਕਿ ਸਾਨੂੰ ਪਤਾ ਲੱਗ ਸਕੇ ਕਿ ਕਿੰਨਾ ਕੁ ਸਪਲਾਈ। ਹਾਲਾਂਕਿ ਜਿਹੜੇ ਡਰੱਗ ਪੈਡਲਰਸ ਆ ਉਹ ਪੁਲਿਸ ਤੋਂ ਵੀ ਅੱਗੇ ਚੱਲਦੇ, ਉਹ ਬਹੁਤ ਸਾਰੇ ਹੋਰ ਰਸਤੇ ਰੂਟ ਜਿਹੜੇ ਉਹ ਤਿਆਰ ਕਰ ਲੈਂਦੇ ਆ, ਲੇਕਿਨ ਸਰਕਾਰ ਦੀ ਕੋਸ਼ਿਸ਼ ਹੈ ਕਿ ਅਸੀਂ ਇਸ ਉੱਤੇ ਨੱਥ ਪਾਈਏ। ਦੂਸਰਾ, ਮੈਰਾਥਨ ਜਾਂ ਇਹੋ ਜਿਹੀਆਂ ਜਿਹੜੀਆਂ ਵਾਕਥੋਨ ਜਿਹੜੀਆਂ ਚਲਾਈਆਂ ਜਾਂਦੀਆਂ, ਇਹਦੇ ਨਾਲ ਕੀ ਹੈ ਕਿ ਇੱਕ ਅਵੇਅਰਨੈਸ ਮੈਸੇਜ ਜਿਹੜਾ ਦੇਣਾ ਤਾਂ ਕਿ ਨਸ਼ਿਆਂ ਤੋਂ ਅਸੀਂ ਬਚ ਸਕੀਏ। ਹੁਸ਼ਿਆਰਪੁਰ ਦੇ ਵਿੱਚ ਵੀ ਸੁਰਿੰਦਰ ਲਾਂਬਾ ਐਸਐਸਪੀ ਹੁਸ਼ਿਆਰਪੁਰ ਜੀ ਨੇ ਐਫਰਟ ਕੀਤੀ। ਬਹੁਤ ਸਾਰੇ ਐਸਐਸਪੀ ਆਪਣੇ ਆਪਣੇ ਜ਼ਿਲ੍ਹਿਆਂ ਦੇ ਵਿੱਚ, ਪੰਜਾਬ ਦੀ ਪੁਲਿਸ ਓਵਰਆਲ ਪੰਜਾਬ ਦੇ ਵਿੱਚ ਇਸ ਮੁਹਿੰਮ ਦੇ ਵਿੱਚ ਆਪਣਾ ਯੋਗਦਾਨ ਪਾਉਣਾ ਚਾਹੁੰਦੀ ਹੈ। ਹਾਲਾਂਕਿ ਐਸਐਸਪੀ ਖੰਨਾ ਉਹਨਾਂ ਨੇ ਵੀ ਕੱਲ੍ਹ ਪਰਸੋਂ ਨੂੰ ਇਹਦੇ ਵਿੱਚ ਜਿਹੜਾ ਮੈਰਾਥਨ ਰੱਖੀ ਹੈ। ਅਲੱਗ-ਅਲੱਗ ਜ਼ਿਲ੍ਹਿਆਂ ਵਿੱਚ ਪੁਲਿਸ ਜਿਹੜੀ ਇਸ ਤਰੀਕੇ ਦੀ ਯੋਜਨਾ ਬਣਾ ਰਹੀ ਕਿ ਅਸੀਂ ਅਵੇਅਰਨੈਸ ਮੈਸੇਜ ਜਿਹੜਾ ਲੋਕਾਂ ਨੂੰ ਦੇ ਸਕੀਏ। ਵੱਡੇ ਵੱਡੇ ਸਿੰਗਰ, ਵੱਡੇ ਵੱਡੇ ਜਿਹੜੇ ਸ਼ਖਸੀਅਤਾਂ ਹੈਗੀਆਂ, ਉਹਨਾਂ ਨੂੰ ਨਾਲ ਜੋੜਿਆ ਜਾ ਰਿਹਾ ਤਾਂ ਕਿ ਉਹਨਾਂ ਦਾ ਮੈਸੇਜ ਉਹਦੇ ਵਿੱਚ ਲੋਕਾਂ ਤੱਕ ਪਹੁੰਚ ਸਕੇ। ਔਰ ਪੰਜਾਬ 'ਚ ਜਿਹੜੇ ਗਾਣਿਆਂ ਦਾ ਇੱਕ ਕਲਚਰ ਸੀਗਾ ਜਿਹਦੇ ਵਿੱਚ ਨਸ਼ਿਆਂ ਨੂੰ ਪਰੋਸਿਆ ਜਾਂਦਾ ਸੀ, ਉਸ ਨੂੰ ਖਤਮ ਕਰਨਾ ਔਰ ਸਿੰਗਰਸ ਨੂੰ, ਕੰਪੋਜ਼ਰਸ ਨੂੰ ਇਹਦੇ ਵੱਲ ਮੋਟੀਵੇਟ ਕਰਨਾ ਕਿ ਅਸੀਂ ਨਸ਼ਿਆਂ ਦੇ ਖਿਲਾਫ ਗਾਣੇ ਲਿਖੋ ਤਾਂ ਕਿ ਲੋਕੀ ਜਿਹੜੇ ਆ ਨਸ਼ਿਆਂ ਤੋਂ ਮੁਕਤ ਹੋ ਸਕਣ। ਸੋ ਇੱਕ ਕਿਸਮ ਨਾਲ ਸਮਾਜਿਕ ਤਾਣਾ ਬਾਣਾ ਜਿਹੜਾ ਉਹ ਨਸ਼ਿਆਂ ਦੇ ਖਿਲਾਫ ਹੋਏਗਾ ਤਾਂ ਅਸੀਂ ਨਸ਼ਿਆਂ ਦੇ ਉੱਤੇ ਨੱਥ ਪਾ ਸਕਦੇ ਹਾਂ। ਸੋ ਇਸ ਤਰੀਕੇ ਨਾਲ ਹੁਸ਼ਿਆਰਪੁਰ ਦੇ ਐਸਐਸਪੀ ਨੇ ਔਰ ਓਵਰਆਲ ਪ੍ਰਸ਼ਾਸਨ ਜਿਹੜਾ ਇਹਦੇ ਵਿੱਚ ਮਹੱਤਵਪੂਰਨ ਭੂਮਿਕਾ ਜਿਹੜੀ ਇਸ ਲਈ ਨਿਭਾ ਰਹੀ ਹੈ।
ਬਹੁਤ ਬਹੁਤ ਧੰਨਵਾਦ ਸੰਜੀਵ ਜੀ, ਬਹੁਤ। ਸੋ ਦੋਸਤੋ, ਇਹ ਸਨ ਸੰਜੀਵ ਜੀ, ਬੁੱਧੀਜੀਵੀ, ਸੀਨੀਅਰ ਜਰਨਲਿਸਟ, ਸਿੱਖਿਆ ਸ਼ਾਸਤਰੀ, ਜਿਨ੍ਹਾਂ ਨੇ ਭਾਰਤ ਦੇ ਨਾਲ ਬਹੁਤ ਪੰਜਾਬ ਹੋਰ ਰਾਜਾਂ ਦੇ ਅਹਿਮ ਮੁੱਦਿਆਂ ਤੇ ਸਾਡੇ ਨਾਲ ਬਹੁਤ ਵਿਸਤਾਰ ਦੇ ਨਾਲ ਗੱਲ ਕੀਤੀ।